ਬਸ ਇੱਕ ਹੰਕਾਰ ਹੈ ਨਾ ਜਿਹੜਾ, ਉਹ ਪੇਸ਼ ਨਹੀਂ ਜਾਣ ਦਿੰਦਾ ਕਿਸੇ ਦੀ। ਬਾਬਾ ਜੀ ਦੀ ਬਾਣੀ ਨੇ ਤਾਂ ਹੀ ਆਖਿਆ ਨਾ, ਹਰ ਜੀਉ ਹੰਕਾਰ ਨਾ ਭਾਵਈ। ਉਹ ਰੱਬ ਨੂੰ ਤੇਰਾ ਹੰਕਾਰ ਹੀ ਨਹੀਂ ਭਾਉਂਦਾ। ਪਤਾ ਹੈ ਵੀ ਰੱਬ ਦੇ ਘਰ 'ਚ ਜੇ ਕੋਈ ਚੀਜ਼ ਦਾਨ ਕਰਨੀ ਹੈ ਤੇ ਨਾਮ ਨਹੀਂ ਲਿਖਾਉਣਾ, ਪਰ ਜਿਹੜਾ ਹੰਕਾਰ ਹੈ ਨਾ ਉਹ ਨਹੀਂ ਟਲਦਾ। ਉਹ ਤਾਂ ਕਹਿੰਦਾ ਪੱਥਰ ਵੀ ਜੇ ਮੈਂ ਚੜਾਵਾਂ ਤੇ ਗੁਰਦੁਆਰੇ ਦੇ ਪੱਥਰ ਤੇ ਵੀ ਮੇਰਾ ਨਾਂ ਲਿਖਿਆ ਹੋਵੇ। ਤੁਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਂਦੇ ਹੋ ਨਾ, ਫਤਿਹਗੜ੍ਹ ਸਾਹਿਬ ਜਾਓ, ਜਦੋਂ ਦਰਬਾਰ ਸਾਹਿਬ ਉੱਤੇ ਚੜ੍ਹਦੇ ਹੋ, ਜਿਹੜੇ ਪੱਥਰ ਲੱਗੇ ਨੇ ਉੱਥੇ ਲੋਕਾਂ ਦੇ ਨਾਮ ਪੜ੍ਹ ਲਿਓ, ਜਿਨ੍ਹਾਂ ਜਿਨ੍ਹਾਂ ਨੇ ਪੱਥਰ ਚੜ੍ਹਾਏ ਨੇ ਉਹ ਸਭ ਦੇ ਨਾਂ ਲਿਖੇ ਹੋਏ। ਅੱਜ ਤਾਂ ਰੱਬ ਨੂੰ ਰੱਬ ਦੇ ਘਰ ਦਾਨ ਕਰਨ ਲੱਗਿਆ ਵੀ ਅਭਿਮਾਨ ਨਹੀਂ ਛੱਡਦੇ, ਰੱਬ ਦੇ ਘਰ ਦਾਨ ਕਰਨ ਲੱਗਿਆ ਵੀ ਸਾਡੀ ਹਉਮੈ ਨਹੀਂ ਜਾਂਦੀ, ਹੰਕਾਰ ਨਹੀਂ ਜਾਂਦਾ। ਤੇ ਇਹੀ ਚੀਜ਼ਾਂ ਵਾਹਿਗੁਰੂ ਨੂੰ ਚੰਗੀਆਂ ਨਹੀਂ ਲੱਗਦੀਆਂ। ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਵੇਦ ਗ੍ਰੰਥ ਕੂਕਾਂ ਮਾਰ ਮਾਰ ਸਮਝਾਉਂਦੇ ਨੇ, ਉਹਨੂੰ ਹੰਕਾਰ ਨਹੀਂ ਚੰਗਾ ਲੱਗਦਾ। ਇਸ ਲਈ ਗੋਬਿੰਦ ਭਾਉ ਭਗਤ ਕਾ ਭੁੱਖਾ, ਉਹ ਪਿਆਰ ਤੇ ਸ਼ਰਧਾ ਦਾ ਭੁੱਖ ਹੈ। ਇੱਥੋਂ ਸੰਸਾਰ ਤੇ ਆਏ ਤੇ ਕੁਝ ਲੈ ਕੇ ਜਾਣਾ ਹੈ, ਬਸ ਪਿਆਰ ਤੇ ਭਾਵਨਾ ਹੀ ਹੈ, ਮਗਰੋਂ ਜਿਹੜਾ ਕੋਈ ਯਾਦ ਕਰ ਲਵੇ। ਹੰਕਾਰੇ ਨੂੰ ਨਹੀਂ ਕੋਈ ਯਾਦ ਕਰਦਾ, ਪਿਆਰ ਵਾਲੇ ਦੀਆਂ ਗੱਲਾਂ ਨੇ। ਅੱਜ ਉਹਨਾਂ ਦੀ ਯਾਦ 'ਚ ਆਪਾਂ ਬੈਠੇ ਹਾਂ ਸਾਰੇ ਇਕੱਤਰ ਹੋ ਕੇ, ਉਹਨਾਂ ਦਾ ਪਿਆਰ ਹੈ, ਇਹ ਉਹਨਾਂ ਦਾ ਸਤਿਕਾਰ ਹੈ। ਪਿਆਰ ਨੂੰ ਯਾਦ ਕਰਦੇ, ਭਾਵਨਾ ਨੂੰ ਯਾਦ ਕਰਦੇ, ਸ਼ਰਧਾ ਨੂੰ ਕੋਈ ਯਾਦ ਕਰਦਾ ਹੈ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਧੰਨ ਸੰਤ ਬਾਬਾ ਵਸਾਵਾ ਸਿੰਘ ਜੀ ਮਹਾਰਾਜ, ਉਹ ਐਸੇ ਸਿੱਧ ਪੁਰਸ਼ ਮਹਾਂਪੁਰਸ਼ ਜਿਨ੍ਹਾਂ ਦੇ ਅਸਥਾਨਾਂ ਤੇ ਬੈਠੇ, ਜਿਨ੍ਹਾਂ ਨੇ ਪਿਆਰ ਹੀ ਵੰਡਿਆ, ਪਿਆਰ ਦੇ ਨਾਲ ਰੱਬ ਦੇ ਘਰ ਦੀਆਂ ਬਰਕਤਾਂ, ਰੱਬ ਦੇ ਘਰ ਦੀਆਂ ਦਾਤਾਂ ਵੰਡੀਆਂ। ਕੋਈ ਵਿਰਲਾ ਹੋਣਾ ਜਿਹਨੂੰ ਮੰਗਣਾ ਨਹੀਂ ਆਇਆ, ਨਹੀਂ ਕੋਈ ਇਹ ਗੱਲ ਕਹਿ ਨਹੀਂ ਸਕਦਾ ਵੀ ਇਸ ਸਥਾਨ ਤੇ ਕੀਤੀ ਹੋਈ ਅਰਦਾਸ ਸਾਡੀ ਕੋਈ ਬਿਰਥੀ ਗਈ ਹੋਵੇ। ਆਖੋ ਸਤਨਾਮ। ਬਿਰਥੀ ਨਹੀਂ ਜਾਂਦੀ, ਬਸ ਮੰਗਣਾ ਆ ਜੇ, ਮੰਗਣ ਦਾ ਤਰੀਕਾ ਆ ਜੇ, ਅਰਦਾਸ ਕਰਨੀ ਆ ਜੇ, ਸੇਵਕ ਬਣਨਾ ਆ ਜੇ। ਜਾਣਾ ਤਾਂ ਸਾਰਿਆਂ ਨੇ, ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨ ਹੋ ਨਾ ਵਿਸਰੇ ਤਾਂ ਸਹਿੰਦਾ ਮਰਨਾ ਹੋਏ। ਜਿਨ੍ਹਾਂ ਦੇ ਹਿਰਦੇ ਵਿੱਚ ਸਦਾ ਰਹਿੰਦਾ, ਜਿਨ੍ਹਾਂ ਦੇ ਹਿਰਦੇ 'ਚ ਉਹਦਾ ਪਹਿਰਾ ਰਹਿੰਦਾ, ਸਿਮਰਨ ਰਹਿੰਦਾ, ਵਾਸ ਰਹਿੰਦਾ, ਉਹ ਕਦੇ ਨਹੀਂ ਮਰਦੇ, ਉਹ ਬੈਕੁੰਠਾਂ ਨੂੰ ਜਾਂਦੇ ਨੇ। ਜਿਹੜੇ ਵਾਹਿਗੁਰੂ ਦਾ ਸਿਮਰਨ ਕਰਕੇ ਮਰਦੇ ਨੇ, ਉਹਨੂੰ ਯਾਦ ਕਰਦੇ ਆ, ਸਰੀਰ ਛੱਡਦੇ ਨੇ। ਬਾਬਾ ਜੀ ਕਹਿੰਦੇ ਉਹਨਾਂ ਦਾ ਵਾਸ ਹੀ ਬੈਕੁੰਠਾਂ ਵਿੱਚ ਹੁੰਦਾ ਹੈ।